ਹਾਂਜੀ ਦੋਸਤੋ, ਕੀ ਹਾਲ ਹੈ ਜੀ? ਉਮੀਦ ਕਰਦਾ ਵੀ ਸਭ ਠੀਕ ਠਾਕ ਹੋਵੋਗੇ। ਅੱਜ ਦੋਸਤੋ ਗੱਲ ਕਰਦੇ ਹਾਂ ਆਪਾਂ ਜੀ ਦੁਰਘਟਨਾ ਦੀ। ਦੁਰਘਟਨਾ ਕਿਤੇ ਵੀ, ਕਦੋਂ ਵੀ, ਕਿਸੇ ਨਾਲ ਵੀ ਹੋ ਸਕਦੀ ਹੈ। ਆਹ ਹੇਠਾਂ ਤੁਸੀਂ ਜਿਹੜੇ ਆਦਮੀ ਦੀ ਫੋਟੋ ਦੇਖ ਰਹੇ ਹੋ, ਬਹੁਤ ਮਸ਼ਹੂਰ ਬਿਜ਼ਨਸਮੈਨ ਆ, ਬਹੁਤ ਰਿਚ ਫੈਮਿਲੀ ਨੂੰ ਬਿਲੋਂਗ ਕਰਦਾ, ਅਮੀਰ ਬੰਦਾ, ਸੰਜੇ ਕਪੂਰ ਨਾਂ ਇਸ ਦਾ। ਆਪਣੇ ਮਸ਼ਹੂਰ ਫਿਲਮ ਅਭਿਨੇਤਰੀ ਕਰਿਸ਼ਮਾ ਕਪੂਰ ਦਾ ਸਾਬਕਾ ਪਤੀ ਸੀ ਇਹ, ਜਿਹਦੀ ਕਿ ਪਿਛਲੇ ਦਿਨੀਂ ਮੌਤ ਹੋ ਗਈ। ਚਲੋ, ਜੰਮਣਾ ਮਰਨਾ ਚੱਲਦਾ ਰਹਿੰਦਾ, ਪਰ ਜਿਹੜਾ ਇਹਦੀ ਮੌਤ ਦਾ ਕਾਰਨ ਬਹੁਤ ਹੀ ਅਜੀਬ ਕਾਰਨ, ਜਿਹਨੂੰ ਸੁਣ ਕੇ ਤੁਸੀਂ ਸਾਰੇ ਹੈਰਾਨ ਹੋ ਜਾਓਗੇ। ਉਸ ਚੀਜ਼ ਤੋਂ ਆਪਾਂ ਨੂੰ ਬਹੁਤ ਕੁਛ ਸਿੱਖਣ ਨੂੰ ਵੀ ਮਿਲਦਾ। ਇਹ ਬੰਦਾ ਪੋਲੋ ਖੇਡ ਰਿਹਾ ਸੀ। ਪੋਲੋ ਖੇਡ ਦੇ ਦੌਰਾਨ ਇਸ ਬੰਦੇ ਦੇ ਮੂੰਹ ਦੇ ਅੰਦਰ ਇੱਕ ਮਖਿਆਲ ਦੀ ਮੱਖੀ ਚਲੀ ਗਈ। ਉਹ ਮਖਿਆਲ ਦੀ ਮੱਖੀ ਅੰਦਰ ਜਾ ਕੇ ਇਹਦੇ ਗਲੇ 'ਚ ਡੰਗ ਮਾਰਦੀ ਆ, ਦੰਦੀ ਵੱਢਦੀ ਆ, ਜਿਸ ਕਾਰਨ, ਕਿਉਂ ਮਖਿਆਲ ਦੀ ਮੱਖੀ ਲੜ ਗਈ, ਸੋਜ ਹੋਣੀ ਸੁਭਾਵਿਕ ਆ। ਸੋਜ ਹੋਈ, ਸੋਜ ਹੋਣ ਦੇ ਨਾਲ ਇਹਦੀ ਸਾਹ ਵਾਲੀ ਨਲੀ ਪ੍ਰੈਸ ਹੋ ਗਈ। ਸਾਹ ਵਾਲੀ ਨਾਲੀ ਦਬ ਜਾਣ ਨਾਲ ਇਹਦੇ ਸਾਹ ਰੁਕ ਗਿਆ, ਸਾਹ 'ਚ ਦਿੱਕਤ ਆਈ ਅਤੇ ਇਹਦੀ ਔਨ the spot ਮੌਕੇ 'ਤੇ ਹੀ ਮੌਤ ਹੋ ਗਈ। ਹਾਲਾਂਕਿ ਉੱਥੇ ਡਾਕਟਰੀ ਸਹੂਲਤ ਵੀ ਸੀ, ਡਾਕਟਰਾਂ ਦੀ ਟੀਮ ਵੀ ਸੀ, ਪਰ ਇਹ ਬੰਦੇ ਨੂੰ ਬਚਾ ਨਹੀਂ ਸਕੇ। ਇਸ ਕਰਕੇ ਮੇਰੀ ਬੇਨਤੀ ਆ ਵੀ ਜਿਹੜੇ ਵੀ ਵੀਰ ਟੂ ਵੀਲਰ 'ਤੇ ਸਫ਼ਰ ਕਰਦੇ ਆ, ਜਾਂ ਤਾਂ ਕੋਸ਼ਿਸ਼ ਕਰੋ ਵੀ ਤੁਸੀਂ ਚਲੋ ਹੈਲਮਟ ਪਾਇਆ, ਬਾਹਲਾ ਵਧੀਆ। ਜੇ ਹੈਲਮਟ ਵੀ ਨਹੀਂ ਪਾਇਆ, ਤੁਸੀਂ ਇੱਕ ਮਾਸਕ ਆਪਣੇ ਮੂੰਹ 'ਤੇ ਲਾ ਸਕਦੇ ਹੋ। ਮਾਸਕ ਵੀ ਨਹੀਂ ਹੈਗਾ, ਕੋਈ ਪਰਨਾ ਆਪਣੇ ਗਲੇ ਦੇ ਵਿੱਚ ਹੁੰਦਾ ਆਮ, ਉਹ ਤੁਸੀਂ ਲਪੇਟ ਸਕਦੇ ਹੋ, ਰੁਮਾਲ ਥੋੜ੍ਹਾ ਬਹੁਤਾ ਬੰਨ੍ਹ ਸਕਦੇ ਹੋ। ਜੇ ਇੰਨਾ ਵੀ ਨਹੀਂ ਹੈ ਤਾਂ ਤੁਸੀਂ ਕਮ ਸੇ ਕਮ ਸਫ਼ਰ ਕਰ ਰਹੇ ਹੋ ਟੂ ਵੀਲਰ 'ਤੇ, ਤੁਸੀਂ ਬਹੁਤ ਘੱਟ ਮੰਨ ਲਓ ਗੱਲਾਂ ਕਰੋ, ਬੋਲੋ, ਮੂੰਹ ਬਿਲਕੁਲ ਵੀ ਨਾ ਖੋਲ੍ਹੋ। ਜੇ ਮੂੰਹ ਖੋਲ੍ਹੋਗੇ ਤਾਂ ਅੰਦਰ ਤੁਹਾਡੇ ਮੱਖੀ, ਭਰਿੰਡ ਜਾ ਸਕਦਾ। ਸੋ ਇੱਕ ਥੋੜ੍ਹੀ ਜਿਹੀ ਅਣਗਹਿਲੀ ਦੇ ਨਾਲ ਇਹ ਬੰਦੇ ਦੀ ਜਾਨ ਚਲੀ ਗਈ। ਠੀਕ ਆ, ਸੋ ਬੇਨਤੀ ਆ ਵੀ ਜਦੋਂ ਵੀ ਟੂ ਵੀਲਰ 'ਤੇ ਤੁਸੀਂ ਸਫ਼ਰ ਕਰਦੇ ਹੋ, ਠੀਕ ਆ, ਆਪਣੇ ਮੂੰਹ ਨੂੰ ਕਵਰ ਰੱਖਿਆ ਕਰੋ। ਜੇ ਨਹੀਂ ਵੀ ਕਵਰ ਕਰ ਸਕਦੇ ਤਾਂ ਕਮ ਸੇ ਕਮ ਤੁਸੀਂ ਗੱਲ ਨਾ ਕਰਿਆ ਕਰੋ। ਸੋ ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਨਾਲ। ਬਹੁਤ ਬਹੁਤ ਮਿਹਰਬਾਨੀ।